ਕਰਨੀ ਆ। ਹਾਂ ਹਾਂ ਜੀ, ਸਾਰਾ ਕੁਝ।
ਲੈ ਬਈ, ਤੇ ਆ ਬਾਈ ਦਾ ਕਮਰਾ ਗਾ, ਤੇ ਨਾਮ ਦੇਖੋ ਆ ਅੰਕਲ ਜੀ ਉਹਨਾਂ ਦਾ, ਤੇ ਅੰਕਲ ਜੀ ਹੁਣੀ ਕਬੱਡੀ ਪਲੇਅਰ ਸੀ, ਬਾਈ ਦੇ ਪਿਤਾ ਜੀ। ਤੇ ਬਾਈ ਨੂੰ ਆਪਾਂ ਫਲਿੱਪਾਂ ਮਾਰ ਕੇ ਦਿਖਾਈਆਂ ਸੀ।
ਬਹੁਤ ਵਧੀਆ ਫਲਿੱਪਾਂ ਤੇ ਬਾਈ ਵੀ ਫੈਨ ਹੋ ਗਿਆ।
ਬਾਈ ਆਪਣਾ ਫੈਨ ਹੋ ਗਿਆ, ਬਾਈ ਕਹਿੰਦਾ ਮੈਂ ਸਿੱਖਣੀਆਂ ਨੇ।
ਪੰਜਾਬ ਆਪਾਂ ਫਿੱਟ ਕਰਕੇ ਹੀ ਸਾਹ ਲਵਾਂਗੇ।
ਹਾਂ, ਹੁਣ ਪੰਜਾਬ ਨੂੰ ਆਪਾਂ ਫਿੱਟ ਕਰਨਾ ਬਾਈ, ਬਸ ਜ਼ਿੰਮੇਵਾਰੀ ਚੱਕ ਲਈ।
ਠੀਕ ਹੈ ਜੀ। ਹਾਂ, ਇੱਕ ਸੁੱਖ।
ਅਸੀਂ ਮਹਿਲ ਕਲਾਂ ਵੀ ਜਦੋਂ ਮਰਜ਼ੀ ਆ ਸਕਦੇ ਹੋ, ਸਾਡੇ ਤੋਂ ਕੁਝ ਵੀ ਪੁੱਛ ਸਕਦੇ ਹੋ ਹਨਾ।
ਹਾਂਜੀ ਹਾਂ, ਮੈਂ ਜੀ
ਮਹਿਲ ਕਲਾਂ ਅਸੀਂ ਹਰ ਡਿਟੇਲ ਦਵਾਂਗੇ, ਕੋਈ ਡਾਈਟ ਪਲਾਨ ਲੈਣਾ ਬਾਈ ਬਹੁਤ ਨੌਲੇਜ ਦਾ ਹੈ ਹਨਾ, ਬਾਈ ਨੂੰ ਬਹੁਤ ਨੌਲੇਜ ਆ।
ਜੀ ਜੀ
ਤੇ ਵਰਕਆਊਟ ਆਪਣੇ ਤੋਂ ਕੋਈ ਪੁੱਛਣਾਗਾ, ਵਰਕਆਊਟ ਬਾਰੇ ਨੌਲੇਜ ਪੂਰੀ ਦਵਾਂਗੇ ਬਾਈ। ਤੇ ਬਾਕੀ ਤੁਹਾਡੀ ਸਪੋਰਟ ਦੀ ਲੋੜ ਆ ਬਾਈ, ਜਿੰਨਾ ਤੁਸੀਂ ਵਧੀਆ ਰਿਐਕਸ਼ਨ ਦਵੋਗੇ ਉਨਾ ਹੀ ਸਾਡਾ ਹੌਸਲਾ ਵਧੂਗਾ।
ਹਾਂਜੀ।
ਤੇ ਬਾਕੀ ਖਿੱਚੀ ਰੱਖੋ ਬਾਈ ਕੰਮ, ਦੱਬੀ ਰੱਖੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਹਾਂਜੀ ਵੀਰੇ, ਅੱਜ ਆਪਾਂ ਪਹੁੰਚੇ ਆ ਪਿੰਕੇ ਜਰਗ ਬਾਈ ਦੇ ਪਿੰਡ ਤੇ ਨਾਲ ਆਪਣਾ ਅਰਸ਼ਦੀਪ ਕਰੂ ਫਿਟਨੈਸ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਅੱਜ ਆਪਾਂ ਪਹੁੰਚੇ ਹਾਂ ਬਾਈ ਦੇ ਪਿੰਡ। ਬਾਈ ਨੇ ਆਪਾਂ ਨੂੰ ਕਰੀ ਸੀ ਇਨਵਾਈਟ, ਆਪਾਂ ਮਿਲਦੇ ਹਾਂ ਬਾਈ ਬਾਰੇ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਦੇ ਵਿਚਾਰ ਸੁਣਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਗੱਲਾਂ ਬਾਤਾਂ।
ਨੇ ਹੁਣ ਜਾਂ ਪਿੰਡ ਦੀ ਫਿਰਨੀ ਆ ਬਈ, ਆਹ ਮੂਰੇ ਪਿੰਡ ਆ ਗਿਆ, ਉਹ ਟੈਂਕੀ ਦੇ ਜਿਹੜੇ ਤੇ ਚੜਦਾ ਹੁੰਦਾ ਉਹਦਾ ਤੇ ਆਪਣੇ ਬਾਈ ਹੁਣੀ।
ਸਾਨੂੰ ਵੀ ਲੈ ਲਾ ਵੀਰੇ ਵਿੱਚ।
ਉਹ ਲੈ ਵੀ ਆਪਣਾ ਭਰਾ ਇੱਕ ਆ ਫਿਰਦਾ,
ਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਹੁਤ ਬਸ ਠੀਕ ਆ, ਕੋਈ ਨਹੀਂ, ਮੈਂ ਮੁੰਡੇ ਨੂੰ ਹੀ ਕਹਿ ਦੂੰਗਾ ਵੀ ਕੋਚ ਨੂੰ ਬਾਈ ਤਾਂ ਵੀ ਕੋਈ
ਉਹ ਟੈਂਕੀ ਤੇ ਚੜਦਾ ਹੁੰਦਾ ਬਾਈ। ਬਾਈ
ਹਾਂਜੀ, ਆਪਾਂ ਹੁਣ ਪਹੁੰਚ ਗਏ ਹਾਂ ਪਿੰਡ ਜਰਗ, ਪੈਂਕੇ ਬਾਈ ਦੇ ਪਿੰਡ। ਪੈਂਕੇ ਤੋਂ ਸੁਣਦੇ ਹਾਂ ਆਪਾਂ ਬਾਈ ਤੋਂ ਗੱਲਾਂ ਬਾਤਾਂ, ਮੋਟੀਵੇਸ਼ਨ ਲੈ ਕੇ ਆਉਣੇ ਆ ਹੋਰ। ਹਰੇਕ ਬੰਦੇ ਕੋਲੇ ਕੋਈ ਨਾ ਕੋਈ ਕੁਆਲਿਟੀ ਹੁੰਦੀ ਆ, ਬਾਈ ਕੋਲ ਤਾਂ ਬਹੁਤ ਜ਼ਿਆਦਾ ਵੱਡੀਆਂ ਕੁਆਲਿਟੀਆਂ ਨੇ। ਤੇ ਬਾਈ ਦੇ ਆਪਾਂ ਪਿੰਡ ਪਹੁੰਚ ਗਏ ਆ। ਆਪਣੇ ਦੋਸਤ ਮਿੱਤਰ ਭਾਈ ਵੱਡੇ। ਲਓ ਜੀ ਪਿੰਡ ਇਹ ਹੈਗਾ ਪਿੰਡ ਜਰਗ
ਦੀ ਫਿਰਨੀ
ਦੀ ਫਿਰਨੀ, ਪਿੰਡ ਦੀਆਂ ਰੇਹੜੀਆਂ।
ਵਿੱਚ ਪਾ ਜਾਣਾ
ਦੇਖਦੇ ਆ ਸ਼ਾਇਦ ਬਾਈ ਦੇ ਘਰੇ ਜਾਣਾ ਪਵੇ, ਘਰੇ ਮਿਲਦੇ ਆ।
ਕੁਛ ਨਹੀਂ ਹੁੰਦਾ ਹੈਗਾ।
ਜਾਣਾ ਤਾਂ ਅਸੀਂ ਇੱਧਰ ਦੀ ਹੋਈ ਸੀ, ਪਰ ਉਹ ਗਾਹਾਂ ਕਹਿੰਦੇ ਰਾਹ ਬੰਦ ਹੋਇਆ ਵਾ, ਤਾਂ ਕਰਕੇ ਆਪਾਂ
ਵਿਆਹ ਸੀ ਮੂਰੇ।
ਲਓ ਬਈ, ਗੱਡੀਆਂ ਵਾ ਪਾਰਕ ਕਰਤੀਆਂ ਤੇ ਆ ਬਹੀ ਚ ਬਾਈ ਦਾ ਘਰ ਆ, ਇੱਧਰ ਨੂੰ ਚੱਲਦੇ ਆ।
ਗੇਅਰ ਕੋਲੇ ਪਿਆ ਸਟੈਂਡ।
ਹੁਣੀ ਭੱਜਣਾ।
ਮੋਟੀਵੇਟ ਹੋ ਜਾ ਬਾਈ, ਹੁਣ
ਆਹ ਦੇਖੋ ਬਈ, ਬਾਈ ਦਾ ਪਿੰਡ ਜਮਾ ਦੇਸੀ ਪਹਿਰਾਵਾ, ਘੈਂਟ ਆ ਪਿੰਡ ਦਾ। ਆਹ ਪਿੰਡ ਦੇ ਲੋਕ ਆਉਂਦੇ ਜਾਂਦੇ ਆ, ਬਹੀਆਂ ਚ ਘਰ ਨੇ।
ਹਾਂ ਵੀਰੇ, ਹਾਂਜੀ।
ਹਾਂਜੀ, ਆਹ ਬਾਈ ਦਾ ਘਰ ਸੀ। ਲੈ ਵੀ ਬਾਈ ਦੇ ਘਰ ਪਹੁੰਚ ਗਏ ਤੇ ਬਾਈ ਦੀ ਵੇਟ ਕਰਦੇ ਆ, ਬਾਈ ਹੁਣੀ ਖੇਤ ਗਏ ਹੋਏ ਨੇ। ਬਾਈ ਦੇ ਕਬੂਤਰ ਰੱਖੇ। ਲੈ ਬਈ, ਤੇ ਆਹ ਬਾਈ ਦਾ ਕਮਰਾ ਗਾ, ਇਨਾਮ ਦੇਖੋ ਆ ਅੰਕਲ ਜੀ ਉਹਨਾਂ ਦਾ ਹੈ। ਤੇ ਅੰਕਲ ਜੀ ਹੁਣੀ ਕਬੱਡੀ ਪਲੇਅਰ ਸੀ, ਬਾਈ ਦੇ ਪਿਤਾ ਜੀ। ਆਹ ਦੇਖੋ ਬਾਈ ਕਮਰਾ, ਇੱਥੇ ਬੈਠ ਕੇ ਅਸੀਂ ਬਾਈ ਨਾਲ ਗੱਲਾਂ ਬਾਤਾਂ ਮਾਰੀਆਂ। ਹਾਂਜੀ ਵੀਰੇ, ਬਾਈ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਆਹ ਦੇਖ ਸਕਦੇ ਹੋ ਬਾਈ ਦੇ ਨਾਮ ਦਿੱਤੇ ਹੋਏ। ਆਹ ਬਾਈ ਦਾ ਘਰ ਆ, ਦੇਖ ਸਕਦੇ ਹੋ।
ਇੱਕ ਇੱਧਰ ਇੱਕ ਉੱਧਰ ਲਾ ਗਿਆ, ਮੈਂ ਤਾਂ ਪਤਾ ਨਹੀਂ ਕਈ ਸਾਲਾਂ ਦੇ ਨਹੀਂ ਇਹ ਜੀ। ਇੱਕ ਇੱਧਰ ਇੱਕ ਉੱਧਰ ਲਾ ਗਿਆ, ਮੈਂ ਤਾਂ ਪਤਾ ਨਹੀਂ ਕਿੰਨੇ ਕੁ ਬਚਨੇ। ਇੱਕ ਜਿੱਥੇ ਉਰੇ ਖੜ ਜਾਂਦੇ, ਉਰੇ ਇੱਥੇ ਬਣਾਉਂਦੇ।
ਹਨਾ ਉਮੀਦ ਰਿਹਾ ਤੁਹਾਡੇ ਨਾਲ
ਸਟਾਰਟ ਤੋਂ ਕਰਨਾ ਪੈਣਾ ਹਨਾ ਛੋਟੇ ਲੈ
ਹਾਂ, ਬੇਸਿਕ ਬਈ, ਪਹਿਲੇ ਦੀਆਂ ਬੇਸਿਕ ਚੀਜ਼ਾਂ।
ਲਾਵਾਂਗੇ, ਕੋਈ ਗੱਲ ਨਹੀਂ।
ਮੈਂ ਤਾਂ ਜਾ ਕੇ ਗਿਆ ਤੇਰੇ ਵਰਗਾ ਭਰਾ ਦੇਖ ਲਿਆ, ਕਹਾਂ ਸਿੱਧੀ ਉਹ ਮਾਰੀ ਜਾਗਾ, ਲੱਗਾ ਗਾਟਾ ਥੱਲੇ।
ਹੂੰ, ਇੱਧਰ ਬਣਾਓ ਇੱਧਰ।
ਥੋੜੀ ਹਾਈਟ ਘੱਟ ਆ ਜਾਂਦੀ ਆ ਇਹ, ਕਾਫੀ ਦਿਨ ਹੋ ਗਏ ਮੈਂ ਪ੍ਰੈਕਟਿਸ ਨਹੀਂ ਕਰੀ।
ਹੋ ਗਿਆ ਗਰਮ?
ਨਹੀਂ, ਕੋਈ ਨਾ ਕੋਈ ਨਾ, ਬਾਹਰ ਮੈਂ ਫੋਲਾ ਕੱਚਾ ਕੰਮ।
ਇਹ ਥੋੜੇ ਬਈ ਸ਼ੌਂਕ ਤੋਂ ਹੋ ਗਏ ਸੀ, ਚੱਲ ਗਏ ਸੀ। ਠੀਕ ਆ
ਆਹੋ, ਇੰਨਾ ਕੁ ਤਾਂ ਠੀਕ ਆ, ਪੂਰਾ ਤਾਂ ਘੁੰਮ ਜੇਗਾ ਇੱਕ ਵਾਰੀ।
ਹਾਂ ਹਾਂ ਬਈ, ਘੁੰਮੂ ਜਦ ਉਹ ਆਪਣਾ three clap three clap pushup ਲਾ ਕੇ ਬਈ, ਸੁਪਰਮੈਨ ਪੁਸ਼ਅਪ ਤੇ ਦੂਜਾ।
ਯਾਰ ਮੁੰਡੇ ਦੇ ਆਪਣੇ ਕਿੰਨੇ ਫਿੱਟ ਨੇ ਬਾਈ ਹੈ।
ਬਈ, ਬਹੁਤ ਜ਼ਿਆਦਾ ਬਾਈ, ਘਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਜ਼ਿਆਦਾ ਉਹ ਹੈ। ਚਲੋ ਬਾਈ, ਇੱਕ ਮਿੰਟ ਆਪਾਂ
ਸਿ- ਸਿੱਧੇ ਲੋਟ ਰੱਖ ਲੈ ਫੋਨ, ਸਿੱਧੇ ਲੋਟ।
ਕਿਹੜੇ ਕਿਹੜੀ ਸਾਈਡ ਤੇ?
ਨਾਲ ਖੜੇ ਆਂਗੇ ਯਾਰ, ਮੈਂ ਖੜਾ ਤੇਰੇ ਪਿੱਛੇ।
ਇੱਧਰੋਂ ਬਣਾਓ, ਸਾਹਮਣੇ ਬਈ। ਹਾਂ,
ਅੱਗੇ ਚੱਲ, ਮੂਹਰੇ
ਉਹ ਚੱਲ ਕੋਈ ਨਹੀਂ, ਬਣਾ ਲਓ, ਮੈਂ
ਬਈ
ਲੱਗ ਜਾ।
ਸਹੀ ਕਰਾ ਲਓ।
ਇੱਕ ਜਣਾ ਇੱਧਰ ਖੜੋ, ਇੱਕ ਜਣਾ ਇੱਧਰ ਖੜੋ, ਤੁਸੀਂ ਇੱਧਰ ਬਈ।
ਮੈਂ ਮੈਂ ਕਿੱਥੇ ਖੜਾ? ਇੱਥੋਂ ਹਨੇਰਾ ਤਾਂ ਨਹੀਂ ਪੈਂਦਾ ਵੀਡੀਓ 'ਚ?
ਸਹੀ ਆਉਂਦੀ ਆ ਬਈ।
ਨਹੀਂ, ਓਕੇ।
ਇੱਧਰ ਦੇਖੋ, ਇੱਥੇ ਨਾ ਦੇਖੋ।
ਰੈਡੀ ਬਈ?
ਕਰਨੀ ਆ ਜੀ ਗੱਲ?
ਰੈਡੀ
ਚੱਲ ਚੱਲ, ਲੜਾ ਦੇ ਹੁਣ।
ਕਰਨੀ ਆ ਮੈਂ ਗੱਲ ਜੀ।
ਓ ਕਿਆ ਬਾਤ ਹੈ ਬਾਈ।
ਹਾਂ ਹਾਂ ਜੀ, ਸਾਰਾ ਕੁਝ ਪੁੱਛ ਲਿਓ। ਆਊਗਾ ਜੀ ਮੈਂ ਕੋਲ।
ਓ ਸ਼ਾਬਾਸ਼, ਬਹੁਤ ਵਧੀਆ ਯਾਰ।
ਸਾਰਾ ਕੁਝ ਦੱਸਦਾ।
ਕਰੇ ਯਾਰ।
ਕਹਿਣਾ ਤੁਸੀਂ ਐਕਸ਼ਨ ਮਾਰਿਓ ਕੋਈ ਆਏ ਹਨਾ, ਕੋਈ ਵੀ ਕੁਛ ਵੀ।
ਕਿਹੜਾ ਮਾਰ ਸਕਦੇ ਆ? ਜਾਂ ਐ ਐ ਕਰਾਂ ਮੈਂ?
ਹਾਂ, ਤੁਸੀਂ ਐ ਕਰ ਦੋ।
ਤੂੰ ਕਰ ਲੈ।
ਅੱਜ ਵੀ ਪਹਿਲਾਂ ਆਪਾਂ ਤੁਰ ਕੇ ਆਵਾਂਗੇ, ਗੱਲਾਂ ਜਿਹੀਆਂ ਮਾਰੀ ਜਾਵਾਂ ਤੁਹਾਡੇ ਕੋਲ ਆ ਕੇ, ਐ ਕਰਕੇ ਵੀ ਸਟੈਪ ਮਾਰ ਲਓ।
ਵੀਰੇ ਦੱਸ ਦਿਓ ਫਿਰ ਮੈਂ ਚੱਲ ਤੈਨੂੰ ਦੱਸ।
ਓਕੇ, ਕਰ ਦੋ ਵੀ ਸਟਾਰਟ।
ਦੇਖਦੇ ਜੀ ਪੂਰਾ ਵਧੀਆ।
ਸਟਾਰਟ ਕਰ ਦੇ, ਮੈਂ ਕਰਿਆ ਜਾਊ, ਸਟਾਰਟ ਕਰ ਦੇ।
ਬਹੁਤ ਵਧੀਆ ਬਾਈ।
ਤੁਸੀਂ ਐਕਸ਼ਨ ਮਾਰ ਲਓ।
ਵਿੱਚ ਨਾ ਆ ਜਾ, ਪਿੱਛੇ ਨਾ ਲੱਗੇ ਨਾ। ਚੱਲੀਏ।
ਚਲੋ ਵੀ ਮਾਰ ਦੋ ਵੀ ਐਕਸ਼ਨ।
ਹਾਂਜੀ ਹਾਂਜੀ, ਬਸ ਚੱਲਦੇ ਆ ਚਾਚਾ। ਉਹ ਮੁੰਡਾ ਜਿਹੜਾ ਕਾਲਜ ਸੀ ਉਹ ਦਿਖਾਉਣ ਲੱਗ ਗਿਆ ਜੀ ਕਰਦਾ ਹੁੰਦਾ।
ਸ਼ਾਬਾਸ਼। ਸ਼ਾਬਾਸ਼ ਵੀ ਸ਼ਾਬਾਸ਼ ਮੁੰਡਾ, ਚੱਲ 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 ਚੱਲ। ਸ਼ਾਬਾਸ਼,
ਚਲੋ ਵੀਰੇ, ਠੀਕ ਆ, ਕੋਈ ਨਹੀਂ।
ਸ਼ਾਬਾਸ਼, ਚੜ੍ਹਦੀ ਕਲਾ ਭਰਾ, ਚੜ੍ਹਦੀ ਇਹ ਨੇ।
ਹੁਣ ਮਿਲ ਕਲਾ ਜੀ ਮਿਲ।
ਤੇ ਵਧੀਆ ਲੱਗਿਆ ਬਾਈ ਨੂੰ ਅੱਜ ਮਿਲ ਕੇ, ਤੇ ਮੈਂ ਉਮੀਦ ਕਰਦਾ ਕਿ ਤੁਸੀਂ ਜਿਹੜੇ ਵੀ ਏਰੀਏ ਦੇ ਬਾਈ, ਏਰੀਆ ਆਪਾਂ ਨੂੰ ਕਿਹੜਾ ਪੈਂਦਾ ਜੀ?
ਡਿਸਟ੍ਰਿਕਟ ਬਰਨਾਲਾ।
ਹਾਂ, ਮਹਿਲ ਕਲਾਂ, ਡਿਸਟ੍ਰਿਕਟ ਬਰਨਾਲਾ। ਮੈਂ ਇਹੀ ਉਮੀਦ ਕਰਦਾ ਕਿ ਤੁਹਾਡੇ ਏਰੀਏ ਦੇ ਜਿੰਨੇ ਵੀ ਬੱਚੇ ਨੇ ਸਾਰੇ ਬਾਈ ਨਾਲ ਜੁੜਨਗੇ, ਕਿਉਂਕਿ ਵਧੀਆ ਬਾਈ ਇੱਕ ਮਾਈਂਡਸੈਟ ਲੈ ਕੇ ਚੱਲੇ ਨੇ, ਵਧੀਆ ਕਨਸੈਪਟ ਆ ਬਾਈ ਕੋਲੇ ਕਿ ਕਿਵੇਂ ਕਿ ਕਿਵੇਂ ਨਾ ਕਿਵੇਂ ਬੱਚਿਆਂ ਨੂੰ ਇਹਨਾਂ ਨੇ ਚੰਗੇ ਰਸਤੇ ਲੈ ਕੇ ਜਾਣਾ। ਵੀਡੀਓਜ਼ ਦੇਖਦਾ ਰਹਿੰਦਾ ਤੇ ਅੱਜ ਮਿਲੇ ਪਹਿਲੀ ਵਾਰੀ, ਮਿਲ ਕੇ ਬਹੁਤ ਵਧੀਆ ਲੱਗਿਆ। ਤੇ ਬਾਈ ਫਿਰ ਤਿਆਰ ਹੋ ਪੂਰੇ?
ਹਾਂਜੀ ਹਾਂਜੀ ਬਾਈ, ਪੂਰੇ ਤਿਆਰ ਆ ਬਾਈ। ਸਵੇਰੇ ਆਪਾਂ ਸਾਢੇ ਕੁ ਪੰਜ ਵਜੇ ਆਪਾਂ ਕਰਵਾਉਣੇ ਆ ਸਾਰੇ ਬੱਚਿਆਂ ਦੀ ਤਿਆਰੀ, ਸਾਢੇ ਪੰਜ ਤੋਂ ਸੱਤ ਕੁ ਵਜੇ ਦਾ ਟਾਈਮ ਹੁੰਦਾ ਆਪਣਾ।
ਠੀਕ ਆ ਬਾਈ।
ਤੇ ਹਾਂ, ਇਹ ਨਹੀਂ।
ਨਹੀਂ ਨਹੀਂ ਬਾਈ, ਸਾਰੇ ਭਰਾ ਮਿਲ ਕੇ ਕੰਮ ਕਰਾਂਗੇ। ਬਾਕੀ ਤੁਹਾਡੇ ਕੋਲ ਆ ਕੇ ਵੀ ਜਾਵਾਂਗੇ, ਤੁਹਾਡੇ ਪਿੰਡ ਆਵਾਂਗੇ, ਤੁਹਾਡੇ ਬੱਚਿਆਂ ਨੂੰ ਮਿਲਾਂਗੇ।
ਹਾਂਜੀ ਹਾਂਜੀ ਬਾਈ, ਜ਼ਰੂਰ ਆ ਕੇ ਜਾਇਓ। ਜੀ ਜੀ ਜੀ
ਬਾਕੀ ਆਪਾਂ ਦੇਖਾਂਗੇ ਵੀ ਹੁਣ ਕਿੰਨੇ ਕੁ ਬੱਚੇ ਤੁਸੀਂ ਫਿੱਟ ਕੀਤੇ ਨੇ ਪਹਿਲਾਂ ਨਾਲੋਂ ਹੋਰ, ਉਦੋਂ ਆਪਾਂ ਟਰਾਇਲ ਲਵਾਂਗੇ ਬੱਚਿਆਂ ਦਾ।
ਜੀ। ਹਾਂਜੀ ਹਾਂਜੀ
ਆਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੂਗਾ। ਜਲਦੀ ਤੁਹਾਡੇ ਪਿੰਡ ਆ ਕੇ ਆਪਾਂ ਮਿਲਾਂਗੇ ਤੇ ਤੁਹਾਡੇ ਗਰਾਊਂਡ ਦੇ ਵਿੱਚ ਆਪਾਂ ਰੌਣਕਾਂ ਲਾਵਾਂਗੇ।
ਹਾਂਜੀ ਹਾਂਜੀ, ਬਹੁਤ ਜ਼ਰੂਰ ਆ ਕੇ ਜਾਇਓ। ਜੀ ਜੀ ਜੀ, ਜ਼ਰੂਰ ਬਾਈ, thank you ਬਹੁਤ ਬਹੁਤ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਬਹੁਤ ਵਧੀਆ ਲੱਗਿਆ ਨਾ ਬਾਈ ਨੂੰ ਮਿਲ ਕੇ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਬਾਈ ਤੋਂ ਆਪਣੇ ਤੋਂ ਹਨਾ।
ਜ਼ਰੂਰੀ ਹੈ ਬਾਈ। ਮੈਂ ਚਲੋ ਮੈਂ ਬਹੁਤ ਘਟਾ ਚੀਜ਼ਾਂ ਦੇਖਣੀ ਆ, ਬਹੁਤ ਜ਼ਿਆਦਾ, ਬਹੁਤ ਬੜੀ ਜ਼ਰੂਰੀ ਆ।
ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ ਤੁਹਾਡਾ ਬਾਈ, ਬਹੁਤ ਕੁਝ ਸਿੱਖਣ ਨੂੰ ਮਿਲਿਆ ਬਾਈ ਤੁਹਾਡੇ ਤੋਂ।
ਬਹੁਤ ਤੁਹਾਡੇ ਨਾਲ ਹੀ ਆ ਬਾਈ, ਜ਼ਰੂਰ ਕਰਿਓ।
ਓਕੇ ਵੀਰੇ, ਹਨਾ ਕਰੋ ਰੈਸਟ, ਹਾਂ ਫੇਰ ਹੀ ਘਰ ਪਹੁੰਚਣਗੇ ਉਹ, ਫੇਰ ਹੀ ਗੱਲ
ਠੀਕ ਹੈ ਜੀ, ਓਕੇ ਮੇਰਾ ਵੀ ਧੰਨਵਾਦ ਜੀ। ਬਸ ਹੁਣ
ਠੀਕ ਹੈ ਬਾਈ।
ਨਹੀਂ।
ਜਾਨੂੰ ਫੇਰ ਰੈਡੀ ਆ ਦੁਬਾਰਾ।
ਓਕੇ।
ਹਾਂ ਬਾਈ, ਠੀਕ ਹੈ ਬਾਈ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ। ਆ ਫੋਟੋ ਖਿੱਚ ਲਿਓ ਬਾਈ।
ਕਿੱਥੇ ਵਿੱਚ
ਹੋਈ ਸੁੱਖ ਯਾਰ ਮੈਂ ਦੋ ਕਰ ਲਤਾ।
ਕਿਆ ਬਾਈ, ਸੁਭਾਅ ਵਧੀਆ ਸੀਗਾ ਬਾਈ ਦਾ। ਕਿਵੇਂ ਲੱਗਿਆ ਬਾਈ ਮਿਲ ਕੇ?
ਬਹੁਤ ਵਧੀਆ ਲੱਗਿਆ ਯਾਰ।
ਹਾਂ ਬਾਈ, ਬਾਈ ਪਿੰਕੇ ਜਰਗ ਨੂੰ ਮਿਲ ਕੇ ਕਿਵੇਂ ਦਾ ਲੱਗਿਆ ਦੱਸੋ ਬਾਈ?
ਬਹੁਤ ਵਧੀਆ ਲੱਗਿਆ ਵੀਰੇ, ਬਹੁਤ ਜ਼ਿਆਦਾ ਵਧੀਆ।
ਬਾਈ ਗੁੱਡ ਸੁਭਾਅ ਸੀ ਯਾਰ, ਜਮਾ ਆਪਣੇ ਵਰਗਾ ਹਨਾ, ਜਮਾ ਯਾਰ ਐ ਨਹੀਂ ਹੈਗਾ ਕੋਈ ਬੜੀ ਹਵਾ ਵਾਲੀ ਗੱਲ ਨਹੀਂ ਹੈਗਾ ਜਿਵੇਂ ਹਨਾ ਵੀ ਮੇਰਾ ਐਡਾ ਨਾਂ ਹੈਗਾ ਬੰਦੇ ਦਾ।
ਜਮਾ ਨੇਚਰਲ ਮਿਲਿਆ ਯਾਰ। ਬਹੁਤ ਕੁਝ ਸਿੱਖਣ ਨੂੰ ਮਿਲਿਆ ਬਾਈ ਨੂੰ। ਜਮਾ ਹੀ ਜਮਾ ਡਾਊਨ ਟੂ ਅਰਥ ਆ ਬਾਈ, ਜਮਾ ਦੇਸੀ ਆ ਜੀ, ਜ਼ਮੀਨ ਨਾਲ ਜੁੜਿਆ ਹੋਇਆ ਬੰਦਾ ਗਾ ਜੀ।
ਬਾਈ ਡਾਊਨ ਟੂ ਅਰਥ ਆ, ਜਮਾ ਦੇਸੀ। ਮੈਂ ਕਹਿੰਦਾ ਯਾਰ ਆਪਣੇ ਵਰਗੇ ਹੀ ਹੋ ਗਿਆ ਆਪਣੇ ਨਾਲ ਜੁੜ ਕੇ, ਸਵਾਦ ਆ ਗਿਆ, ਸਿਰਾ ਗੱਲਬਾਤ ਸੀ। ਤੇ ਬਾਈ ਦਾ ਸੁਭਾਅ ਘੈਂਟ ਸੀਗਾ ਤੇ ਬਾਈ ਨੂੰ ਆਪਾਂ ਫਲਿੱਪਾਂ ਮਾਰ ਕੇ ਦਿਖਾਈਆਂ ਸੀ।
ਬਹੁਤ ਵਧੀਆ ਫਲਿੱਪਾ ਤੇ ਬਾਈ ਵੀ ਫੈਨ ਹੋ ਗਿਆ।
ਬਾਈ ਆਪਣਾ ਫੈਨ ਹੋ ਗਿਆ, ਬਾਈ ਕਹਿੰਦਾ ਮੈਂ ਸਿੱਖਣੀਆਂ ਨੇ। ਮੀਂਹ ਵੀ ਇੱਧਰ ਪੂਰਾ ਅੱਗ ਲਾਉਣਾ।
ਕੇਲੇ ਚੱਲ ਰਹੇ ਨੇ ਡਾਈਟ ਪਲਾਨ, ਡਾਈਟ ਪਲਾਨ ਚੱਲ ਰਿਹਾ ਫੁੱਲ ਹੀ।
ਕੇਲੇ ਖਾ ਰਿਹਾ। ਤੇਰਾ ਵੀ ਡਾਈਟ ਪਲਾਨ ਇਹਦਾ ਚਿੰਗਮ ਹੀ ਨਹੀਂ ਕੱਢਦਾ ਮੂੰਹ ਚੋਂ।
ਇਹ ਖਾ ਗਿਆ, ਖਾ ਗਿਆ।
ਕੱਢ ਲੈ ਤੇਰਾ ਹੀ ਕਨੈਕਟ ਹੋ ਗਿਆ ਡਰ ਤਾਂ ਇਹ ਹੌਲੀ ਚੱਲਣਾ।
ਚਾਹ ਨਾ ਚੰਗਾ, ਚਾਹ ਨਾ ਚੰਗਾ। ਇਹ ਦਰਖਤ ਮੂੰਹ ਡਿੱਗ ਪਿਆ ਓਏ।
ਵੀਰੇ ਤੇਰਾ ਹੀ ਫੋਨ ਕਨੈਕਟ ਹੋ ਗਿਆ।
ਉਹ ਕਾਲਾ ਮੀਂਹ ਵਾਲਾ ਡਿੱਗ ਪਿਆ ਬਾਈ।
ਆਹ ਡਿਗੇ ਪਿਆ ਮੂਹਰੇ ਆਰੇ।
ਬਾਬੇ ਉਹ ਰਾਹ ਬਲੌਕ ਹੋ ਗਿਆ।
ਹਾਂਜੀ, ਹੁਣ ਅਸੀਂ ਪਿੰਕਾ ਜਰਗ ਵੀਰੇ ਨੂੰ ਮਿਲ ਕੇ ਬਾਈ ਨੂੰ, ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ। ਜਰਗ ਪਿੰਡ ਤੋਂ ਅਸੀਂ ਨਿਕਲ ਗਏ ਬਾਹਰ, ਤੇ ਅੱਗੇ ਆਊਗਾ ਮਲੇਰਕੋਟਲਾ। ਮਲੇਰਕੋਟਲਾ ਆਊਗਾ, ਹਾਂ ਮਲੇਰਕੋਟਲਾ ਆਊਗਾ। ਤੁਸੀਂ ਬੋਰਡ ਦੇਖ ਲਓ। ਤੇ ਨਾਲ ਮੇਰੇ ਮੇਰੇ ਦੋਸਤ ਸੀ ਸੁੱਖ ਹੁਣੀ, ਜੱਗੀ, ਵਿੱਕੀ, ਇੰਦਰ, ਉਹ ਲਾਸਟ ਤੇ ਬੈਠਾ। ਉਹਨੇ ਪੱਟੂ ਨੇ ਚਿੰਗਮ ਸਵੇਰ ਤੋਂ ਖਾ ਕੇ ਚੱਬੀ ਹੋਈ ਜਾਂਦਾ ਉਦੋਂ ਦਾ।
ਚਾਹ ਨਾ ਖਾ ਲਈ। ਚਾਹ
ਚਾਹ ਪੀਣ ਲੱਗੇ ਵੀ ਨਹੀਂ ਕੱਢੀ ਪਈ।
ਹੋਰ ਆਈ ਆਈ ਚੱਲੀ ਗਈ।
ਹਾਂ
ਤੇ ਬਾਈ ਬਹੁਤ ਜ਼ਿਆਦਾ ਵਧੀਆ ਰਿਹਾ ਨਾ ਸਿਸਟਮ। ਕਦੋਂ ਅਸੀਂ ਬਾਈ ਨੂੰ ਮਿਲ ਕੇ ਆਏ, ਬਾਈ ਨੇ ਸਾਨੂੰ ਇਨਵਾਈਟ ਕਰਿਆ ਸੀ ਵੀ ਸਾਡੇ ਕੋਲੇ ਜ਼ਰੂਰ ਤੁਸੀਂ ਆ ਕੇ ਜਾਇਓ, ਮਿਲ ਕੇ ਜਾਇਓ।
ਬਾਈ ਨੂੰ ਸਾਡੀ ਮਤਲਬ ਟਾਈਮ ਕਿਹੜਾ ਦਿੱਤਾ ਵੀ ਸੀ ਅੱਠ ਵਜੇ ਦਾ, ਮਿਲੇ ਆਪਾਂ ਕਿੰਨੇ ਵਜੇ ਪਹੁੰਚੇ ਹਾਂ ਜੀ?
ਸਾਢੇ ਨੌ ਵਜੇ।
ਸਾਢੇ ਨੌ ਵਜੇ।
ਸਾਢੇ ਡੇਢ ਘੰਟਾ ਬਾਈ ਨਾਲ ਬੈਠੇ ਆ,
ਸਾਢੇ ਨੌ, ਸਾਢੇ ਨੌ ਵਜੇ ਪਹੁੰਚੇ ਆ। ਬਾਈ ਦਾ ਬਹੁਤ ਬਹੁਤ ਜ਼ਿਆਦਾ thank you ਆ ਕਿ ਡੇਢ ਘੰਟਾ ਬਾਈ ਨੇ ਘੰਟਾ ਡੇਢ ਘੰਟਾ ਸਾਡੀ ਵੇਟ ਕਰੀ ਆ।
ਸਵਾ ਗਿਆਰਾਂ ਵਜੇ ਤੱਕ ਆਪਾਂ ਬੈਠੇ ਰਹੇ ਆ ਬਾਈ ਕੋਲ, ਸਾਢੇ ਨੌ ਵਜੇ ਪਹੁੰਚੇ ਸੀ
ਹਾਂ, ਤੇ ਸਾਢੇ ਨੌ ਵਜੇ ਪਹੁੰਚੇ ਆ ਤੇ ਦਸ ਦਸ ਵਜੇ ਬਹਿ ਗਏ ਸੀ ਬਾਈ ਕੋਲੇ,
ਆਪਾਂ। ਹਾਂ, ਆਪਾਂ ਪੰਦਰਾਂ ਕੁ ਮਿੰਟ ਵੇਟਿੰਗ 'ਚ ਸੀ ਆਪਾਂ, ਉਹ ਬਾਈ ਉਦੋਂ ਉਹ ਕੀ ਬਾਥਰੂਮ 'ਚ ਸੀ
ਪੰਦਰਾਂ ਕੁ ਮਿੰਟ।
ਪੰਦਰਾਂ ਕੁ ਮਿੰਟ, ਹਾਂ ਦਸ ਕੁ ਮਿੰਟ ਬਸ ਮੰਨ ਲਾ।
ਹਾਂ, ਬਾਈ ਨੇ ਸੌਣ ਜਾਣਾ ਸੀ, ਬਾਈ ਗਿਆ ਵੀ ਸੀ।
ਉਦੋਂ ਪਹਿਲਾਂ ਉਹਦੇ ਫਾਦਰ ਜੀ ਬੈਠੇ ਸੀ ਕੋਲ,
ਹਾਂ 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 ਤੇ ਅੰਕਲ ਨੂੰ ਮਿਲੇ, ਬਾਈ ਦੇ ਡੈਡੀ ਨੂੰ, ਪਾਪਾ ਨੂੰ ਮਿਲੇ, ਬਹੁਤ ਜ਼ਿਆਦਾ ਬਾਈ ਵਧੀਆ ਨੇਚਰ ਉਹਨਾਂ ਦੇ ਮੰਮਾ ਦਾ, ਤੇ ਬਹੁਤ ਜਮਾ ਘੈਂਟ ਸੀ ਕੰਮ।
ਬਹੁਤ ਚੰਗਾ ਲੱਗਿਆ ਮਿਲ ਕੇ।
ਸਾਡੇ ਨਾਲ ਕਦੋਂ ਬਾਈ ਬੈਠੇ ਨੇ, ਅਸੀਂ ਉਦੋਂ ਵੀਡੀਓ ਕੈਪਚਰ ਉਹ ਚੀਜ਼ਾਂ ਨਹੀਂ ਕਰੀਆਂ ਹਨਾ, ਸਾਡੇ ਮਾਈਂਡ 'ਚ ਆਈ ਨਹੀਂ ਹੈਗੀ ਉਦੋਂ ਗੱਲ, ਕਿਉਂਕਿ ਗੱਲਾਂ ਹੀ ਬਾਈ ਨੇ ਇੰਨੀਆਂ ਵਧੀਆ ਕਰੀਆਂ ਨੇ। ਉਹਨੇ ਬਾਈ ਨੇ ਆਪਣਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰਿਆ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਮੈਂ ਫੇਸ ਕਰੀਆਂ ਹੁਣ ਤੱਕ, ਤੇ ਕਿਹੜੀਆਂ ਕਿਹੜੀਆਂ ਮਤਲਬ ਨਾਲ ਦਾ ਮੇਰਾ ਫਰੈਂਡ ਸਰਕਲ ਕਿਵੇਂ ਸੀ, ਗੇਮ ਖੇਡੀ ਮੈਂ ਹਨਾ, ਕਿੰਨਾ ਟਾਈਮ ਬਾਹਰ ਰਿਹਾ, ਕੀ ਰਿਹਾ, ਉਹ ਸਾਰੀਆਂ ਚੀਜ਼ਾਂ ਉਸ ਵੀਡੀਓ ਦੇ ਵਿੱਚ ਕੈਪਚਰ ਨਹੀਂ ਕਰੀਆਂ। ਤੇ ਬਾਈ ਨੇ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਿਆ ਵੀ ਲੱਗੇ ਰਹੋ ਤੇ ਜ਼ਰੂਰ ਤੁਸੀਂ ਸਕਸੈਸ ਹੋਵੋਗੇ, ਸਕਸੈਸ ਤੁਸੀਂ ਹੋਏ ਵੀ ਹੋ, ਤੁਹਾਡੇ ਨਾਲ ਲੱਗੇ ਵੀ ਨੇ ਬੱਚੇ ਹਨਾ, ਵੀ ਉਹਨਾਂ ਨੂੰ ਮੋਟੀਵੇਟ ਕਰੋ ਤੇ ਉਹਨਾਂ ਨੂੰ ਦੱਬ ਕੇ ਕਰਾਓ। ਜਿੱਥੇ ਬਾਈ ਕਹਿੰਦਾ ਸਾਡੀ ਲੋੜ ਆ, ਅਸੀਂ ਖੜੇ ਆ ਤੁਹਾਡੇ ਨਾਲ। ਬਹੁਤ ਜ਼ਿਆਦਾ ਬਾਈ ਦਾ ਨੇਚਰ ਵਧੀਆ ਲੱਗਿਆ। ਬਾਈ ਦੇ ਨਾਲ ਅੱਜ ਅਸੀਂ ਪਹਿਲੀ ਵਾਰੀ ਫਸਟ ਟਾਈਮ ਚਾਹ ਪੀਤੀ, ਬਹਿ ਕੇ ਚਾਹ ਪਾਣੀ ਪੀਤਾ, ਗੱਲਾਂ ਬਾਤਾਂ ਮਾਰੀਆਂ ਬਹੁਤ।
ਤੇ ਬਾਕੀ ਬਾਈ ਜ਼ਮੀਨ ਨਾਲ ਜੁੜਿਆ ਹੋਇਆ ਪਹਿਲਾਂ ਤੋਂ, ਠੀਕ ਆ, ਬਹੁਤ ਨਾਈਸ
ਹਾਂ, ਬਾਈ ਆਪਣਾ ਆਈ ਨਹੀਂ ਹੈਗਾ ਵੀ ਕਿਤੇ ਹੋਰ ਰਹਿ ਰਿਹਾ, ਬਾਈ ਉਹੀ ਆਪਦਾ ਕਿਹੜਾ ਪਿੰਡ ਆ, ਜਰਗ ਪਿੰਡ ਆ, ਆਪਣੇ ਘਰੇ ਉਵੇਂ ਉੱਥੇ ਬਾਈ ਦਾ ਘਰ ਆ ਗਲੀ ਜੀ ਦੇ ਵਿੱਚ ਪੂਰਾ ਉੱਥੇ ਹੀ ਆ ਬਾਈ।
ਘਰੇ ਰਹਿ ਰਿਹਾ ਜਮਾ ਆਪਦੇ।
ਆਏ ਨਹੀਂ ਹੈਗਾ ਵੀ ਬਾਈ ਪੈਰ ਛੱਡ ਗਿਆ, ਬਾਈ ਉਹ ਛੱਡ ਗਿਆ, ਨਾ, ਸਾਰਾ ਕੁਝ ਬਾਈ ਦਾ ਓਕੇ ਆ। ਤੇ ਬਾਕੀ ਬਾਈ ਤੁਸੀਂ ਇਹਨਾਂ ਨੂੰ ਪੁੱਛ ਲਓ, ਮੁੰਡੇ ਨੂੰ, ਸੁੱਖ ਨੂੰ ਵੀ ਪੁੱਛ ਸਕਦੇ ਹੋ ਵੀ ਕਿਵੇਂ ਰਿਹਾ ਹਨਾ।
ਹਾਂਜੀ ਬਾਈ।
ਹਾਂ,
ਬਾਈ ਮੈਂ ਬਹੁਤ ਥਾਵੇਂ ਜਾ ਕੇ ਹਨਾ ਐਦਾਂ ਦਾ ਨੇਚਰ ਕਦੇ ਨਹੀਂ ਮਿਲਿਆ, ਤੇ ਬਾਈ ਜਿਵੇਂ ਹਨਾ ਆਪਦਾ ਹੀ ਹੁੰਦਾ ਵਾ, ਆਪਦਾ ਭਰਾ ਬਣ ਕੇ ਹੀ ਮਿਲਿਆਗਾ ਸਾਨੂੰ ਬਾਈ, ਬਹੁਤ ਚੰਗਾ ਲੱਗਿਆ ਬਾਈ ਸਾਨੂੰ।
ਅਸੀਂ ਅਸੀਂ ਦੋ ਤਿੰਨ ਘੰਟੇ ਬਾਈ ਨਾਲ ਗੱਲਾਂ ਬਾਤਾਂ ਮਾਰੀਆਂ ਪੂਰੀਆਂ ਖੁੱਲ੍ਹ ਕੇ, ਬਾਈ ਨੇ ਆਪਣਾ ਦੱਸਿਆ, ਅਸੀਂ ਆਪਣਾ ਦੱਸਿਆ ਜੀ।
ਹਾਂ, ਬਾਕੀ ਬਈ ਨਾ ਬਾਈ ਨੇ ਵਰਕਆਊਟ ਲਾ ਕੇ ਹਟਿਆ ਸੀਗਾ ਨਾ, ਬਾਈ ਨੇ ਰੈਸਟ ਕਰਨੀ ਸੀ ਤੇ ਬਾਈ ਨੇ ਫਿਰ ਵੀ ਖੁੱਲ ਕੇ ਹਟਣਾ ਬਾਈ, ਦੋ ਘੰਟੇ ਟਾਈਮ ਸਪੈਂਡ ਕੀਤਾ ਤੇ ਪੂਰਾ ਇਹ, ਕਿਉਂਕਿ ਉਹਨੂੰ ਜੇ ਸਾਡੀਆਂ ਗੱਲਾਂ ਵਧੀਆ ਲੱਗੀਆਂ ਤਾਂ ਹੀ ਇੰਨਾ ਟਾਈਮ ਉਹ ਕੀਤਾ ਬਾਈ ਨੇ, ਤੇ ਬਹੁਤ ਵਧੀਆ ਬਾਈ ਲੱਗਿਆ।
ਹੂੰ ਹਾਂ, ਪੂਰਾ ਵਧੀਆ। ਹੂੰ ਹੂੰ
ਤੇ ਯਾਰ ਨੇਚਰ ਤਾਂ ਪੂਰਾ ਗੁੱਡ ਹੀ ਸੀਗਾ ਯਾਰ ਬਾਈ ਦਾ।
ਹਾਂ ਹਾਂ ਬਾਈ ਦਾ ਨੇਚਰ ਪੂਰਾ ਵਧੀਆ ਸੀ ਤੇ ਬਹੁਤ ਜ਼ਿਆਦਾ ਵਧੀਆ। ਬਾਈ ਨੇ ਜ਼ਿਆਦਾਤਰ ਸਾਨੂੰ ਮੋਟੀਵੇਟ ਕਰਿਆ, ਕੋਈ ਨੈਗੇਟਿਵਿਟੀ ਵਾਲੀ ਗੱਲ ਨਹੀਂ ਕਰੀ, ਫੁੱਲ ਮੋਟੀਵੇਟ ਕਰਿਆ। ਮਤਲਬ ਮੋਟੀਵੇਸ਼ਨ ਹਰੇਕ ਚੀਜ਼ ਤੋਂ ਮਿਲਦੀ ਆ, ਬੰਦਿਆਂ ਤੋਂ ਮਿਲਦੀ ਆ, ਵੀਡੀਓ ਤੋਂ ਮਿਲਦੀ ਆ, ਪਰ ਮੋਟੀਵੇਟ ਲੈਣ ਤੋਂ ਬਾਅਦ ਜੇ ਆਪਾਂ ਉਹ ਚੀਜ਼ ਨੂੰ ਪ੍ਰੋਸੈਸ ਦੇ ਵਿੱਚ ਲੈ ਕੇ ਆਉਣੇ ਆ ਨਾ, ਉਹ ਚੀਜ਼ ਕੰਮ ਕਰਦੇ ਆ, ਮਤਲਬ ਐਕਟੀਵਿਟੀ ਕਰਦੇ ਆ, ਅਸੀਂ ਐਕਟੀਵਿਟੀ ਕਰਦੇ ਆ, ਉਹ ਚੀਜ਼ ਨੂੰ ਫੋਲੋ ਕਰਦੇ ਆ, ਤਾਂ ਸਾਨੂੰ ਉਹ ਮੋਟੀਵੇਸ਼ਨ ਕੰਮ ਆਉਂਦੀ ਆ। ਅਸੀਂ ਅਗਲੇ ਦਿਨ ਉਹ ਗਰਾਊਂਡ ਦੇ ਵਿੱਚ ਉਹਨੂੰ ਉਹ ਚੀਜ਼ ਨੂੰ ਫੋਲੋ ਕਰਦੇ ਆ ਤੇ ਉਹ ਬੱਚਿਆਂ ਦੇ ਵਿੱਚ ਕੋਈ ਚੇਂਜਸ ਲੈ ਕੇ ਆਉਣ ਵਾਲੇ ਉਹ ਲੈ ਕੇ ਆਉਣੇ ਹੁੰਦੇ ਆ। ਤੇ ਜਲਦੀ ਹੀ ਬਾਈ ਆਪਣੇ ਕੋਲੇ ਮਹਿਲ ਕਲਾਂ ਪਹੁੰਚਣਗੇ ਉਹ ਤੁਹਾਨੂੰ ਅਸੀਂ ਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਣੇ ਹੀ ਗਰਾਊਂਡ ਦੇ ਵਿੱਚ ਕਿੱਥੇ ਆਪਾਂ ਪ੍ਰੈਕਟਿਸ ਕਰਾਉਣੇ ਆ ਸਵੇਰੇ ਸਾਢੇ ਪੰਜ ਤੋਂ ਲੈ ਕੇ ਸੱਤ ਵਜੇ, ਤਾਂ ਆਪਾਂ ਉੱਥੇ ਹੀ ਬਾਈ ਹੁਣੀ ਆਉਣਗੇ।
ਤੁਹਾਨੂੰ ਦੱਸਾਂਗੇ।
ਤੁਹਾਨੂੰ ਹਾਂ ਤੁਹਾਨੂੰ ਸਾਰਿਆਂ ਨਾਲ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ, ਤੁਸੀਂ ਵੀ ਮੋਟੀਵੇਟ ਹੋਵੋ, ਉਹਨਾਂ ਨੂੰ ਜ਼ਰੂਰ ਉਹਨਾਂ ਦਾ ਸਾਥ ਦਿਓ, ਸਾਡਾ ਸਾਥ ਦਿਓ। ਕਿੰਨੀ ਸਾਡੇ ਤੋਂ ਕੋਈ ਹੈਲਪ ਚਾਹੀਦੀ ਆ, ਸਾਡੇ ਨਾਲ ਕੰਟੈਕਟ ਕਰੋ। ਸਾਨੂੰ ਤੁਸੀਂ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਹੋ। ਤੇ ਅੱਜ ਕੱਲ੍ਹ ਤਾਂ ਇੰਨਾ ਸੌਖਾ ਹੋ ਗਿਆ ਕੰਟੈਕਟ ਕਰਨਾ ਬੰਦੇ ਨਾਲ, ਤਾਂ ਤੁਸੀਂ ਕਿਤੇ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਹ ਬਾਈ ਸਾਡਾ ਗੱਡੀ ਚਲਾਉਂਦਾ, ਆਪਾਂ ਬੈਠੇ ਸਾਈਡ 'ਤੇ। ਅੱਜ ਹੈਗੇ ਆਪਾਂ ਫ੍ਰੀ, ਨਹੀਂ ਤਾਂ ਗੱਡੀ ਕਈ ਵਾਰੀ ਮੈਂ ਆਪ ਚਲਾਉਣਾ ਹੁੰਦਾ। ਤੇ ਇੱਧਰ ਗੁੱਡ ਫੀਲ ਹੁੰਦਾ ਗਾ ਵਧੀਆ ਬਹਿ ਕੇ। ਤੇ ਇਹਨੂੰ ਪੁੱਛਦੇ ਹਾਂ ਗੱਡੀ ਚਲਾ ਕੇ ਕਿਵੇਂ ਫੀਲ ਹੁੰਦਾ।
ਵਧੀਆ, ਪੂਰਾ ਵਧੀਆ ਫੀਲ ਹੋਇਆ ਬਾਈ, ਬਾਈ ਵੀਰੇ ਨੂੰ ਮਿਲ ਕੇ ਬਹੁਤ ਵਧੀਆ ਫੀਲ ਹੋਇਆ।
ਹਾਂ, ਬਹੁਤ ਜ਼ਿਆਦਾ ਮੋਟੀਵੇਟ ਹੋ ਗਏ। ਹੁਣ ਮੌਸਮ ਇੰਨਾ ਜ਼ਿਆਦਾ ਵਧੀਆ ਹੋ ਗਿਆ ਸੀ ਬਾਹਰ, ਤੇ ਜੱਗੀ ਤਾਂ ਕਹਿੰਦਾ ਆਪਾਂ ਹੁਣ ਬਾਈ ਹਾਂ ਕਿ ਰਨਿੰਗ ਹੀ ਕਰ ਲੈਂਦੇ ਆ।
ਹੁਣ ਭੱਜ ਕੇ ਚੱਲਦੇ ਆਂ ਅਸੀਂ ਫੇਰ ਦੁਬਾਰੇ ਮਹਿਲ ਕਲਾਂ ਭੱਜ ਕੇ ਚੱਲਦੇ ਆਂ।
ਮਲੇਰਕੋਟਲੇ ਪਹੁੰਚ ਗਏ ਬਈ।
ਹੂੰ, ਮਲੇਰਕੋਟਲੇ ਆਪਾਂ ਪਹੁੰਚ ਗਏ।
ਮਲੇਰਕੋਟਲੇ ਪੁਲ ਦੇ ਥੱਲੇ ਪਹੁੰਚ ਗਏ।
ਆਹ ਤੁਸੀਂ ਦੇਖ ਲਓ ਮਲੇਰਕੋਟਲਾ ਬਾਹਰਲਾ। ਮੀਂਹ ਬਹੁਤ ਜ਼ੋਰ ਦੀ, ਬਹੁਤ ਜ਼ਿਆਦਾ ਮੀਂਹ ਪਿਆ ਗਾ।
ਹਮ,
ਉਹ ਵੀ ਅਸੀਂ ਵੀਡੀਓ ਕੈਪਚਰ ਨਹੀਂ ਕਰੀ, ਤਾਂ ਨਹੀਂ ਕਰੀ ਵੀ ਜ਼ਿਆਦਾ ਦੀਂਦਾ ਨਹੀਂ ਸੀ ਅੱਗੇ ਕੁਛ, ਗੱਡੀ ਨਾ ਕਿਤੇ ਹਨਾ ਟੱਚ ਨਾ ਹੋ ਜਾਵੇ। ਤੇ ਹਾਂ, ਬਹੁਤ ਜ਼ਿਆਦਾ ਹਨੇਰੀ ਚੱਲੀ, ਦਰਖਤ ਵੀ ਡਿੱਗੇ ਨੇ।
ਹਨੇਰੀ ਬਹੁਤ ਚੱਲ ਗੱਡੀ ਨਾ ਬਈ।
ਥੋੜ੍ਹਾ ਜਿਹਾ ਅਵੇਅਰ ਹੋ ਕੇ ਕਾਰ ਚਲਾਓ ਹਨਾ, ਅਸੀਂ ਸਲੋ ਸਲੋ ਹੀ ਆਉਣੇ ਆ। ਤੇ ਆਹ ਦੇਖੋ ਕਿਸੇ ਨੇ ਕੁਰਕੁਰੇ ਖਾਣੇ ਆ ਜਿੰਮ ਵਾਲੇ ਵੀਰ ਨੇ, ਖਾਣੇ ਨਹੀਂ ਹੈਗੇ ਪਰ ਹੈਂ।
ਹੂੰ ਹੂੰ
ਪਰ ਇਹ ਖਾਣੇ ਨਹੀਂ ਹੈਗੇ ਇਹ, ਇਹਨੇ ਇਹ ਚੀਜ਼ਾਂ ਤੋਂ ਦੂਰ ਰਹਿਣਾਗਾ।
ਹਾਂ, ਇਹ ਚੀਜ਼ਾਂ ਨਹੀਂ ਹੈਗੀਆਂ ਆਪਣੇ ਲਈ। ਆਪਣੇ ਬੱਚਿਆਂ ਨੂੰ ਵੀ ਜ਼ਰੂਰ ਹਨਾ ਅਵੇਅਰ ਕਰੋ ਵੀ ਇਹ ਚੀਜ਼ਾਂ ਥੋੜ੍ਹਾ ਦੂਰ ਰਹੀਏ। ਘਰੇ ਬਣਾ ਕੇ ਬਾਈ ਕੁਛ ਮਰਜ਼ੀ ਚੱਕ ਲਓ ਕੰਮ, ਕੁਛ ਮਰਜ਼ੀ ਖਾਓ। ਤੇ ਹੁਣ ਕਰਦੇ ਹਾਂ ਆਪਾਂ ਵਲੌਗ ਦੀ ਸਮਾਪਤੀ।
ਹਾਂ ਬਈ।
ਤੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਇਹਨੂੰ ਸ਼ੇਅਰ ਕਰਿਓ, ਤੇ ਬਾਈ ਦੀਆਂ ਵੀਡੀਓ ਵੀ ਤੁਹਾਡੇ ਨਾਲ ਅੱਗੇ ਇਹਦੇ ਵਿੱਚ ਹੀ ਐਡ ਕਰਾਂਗੇ, ਸਾਰਾ ਕੁਝ ਤੁਸੀਂ ਦੇਖ ਦੇਖਿਆ ਹੀ ਹੋਊਗਾ ਅੱਗੇ। ਹਾਂ, ਤੇ ਸ਼ੇਅਰ ਕਰਿਓ ਇਹਨੂੰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੁੱਖ ਬਾਈ ਨੂੰ ਵੀ ਸਪੋਰਟ ਕਰੋ, ਸਾਨੂੰ ਵੀ ਸਪੋਰਟ ਕਰੋ। ਪੰਜਾਬ ਆਪਾਂ ਫਿੱਟ ਕਰਕੇ ਹੀ ਸਾਹ ਲਵਾਂਗੇ, ਠੀਕ ਹੈ ਜੀ।
ਹਾਂ, ਹੁਣ ਪੰਜਾਬ ਨੂੰ ਆਪਾਂ ਫਿੱਟ ਕਰਨਾ ਬਈ, ਬਸ ਜ਼ਿੰਮੇਵਾਰੀ ਚੱਕ ਲਈ।
ਹਾਂ ਇੱਕ
ਮਹਿਲ ਕਲਾਂ ਬਈ ਜਦੋਂ ਮਰਜ਼ੀ ਆ ਸਕਦੇ ਹੋ, ਸਾਡੇ ਤੋਂ ਕੁਝ ਵੀ ਪੁੱਛ ਸਕਦੇ ਹੋ ਹਨਾ।
ਹਾਂਜੀ ਹਾਂ, ਮੈਂ ਜੀ
ਮਹਿਲ ਕਲਾਂ ਅਸੀਂ ਹਰ ਡਿਟੇਲ ਦਵਾਂਗੇ। ਕੋਈ ਡਾਈਟ ਪਲਾਨ ਲੈਣਾ, ਬਾਈ ਬਹੁਤ ਨੌਲੇਜ ਦਾ ਹੈ ਹਨਾ, ਬਾਈ ਨੂੰ ਬਹੁਤ ਨੌਲੇਜ ਆ।
ਜੀ ਜੀ
ਤੇ ਵਰਕਆਊਟ ਆਪਣੇ ਤੋਂ ਕੋਈ ਪੁੱਛਣਾਗਾ, ਵਰਕਆਊਟ ਬਾਰੇ ਨੌਲੇਜ ਪੂਰੀ ਦਵਾਂਗੇ ਬਾਈ। ਤੇ ਬਾਕੀ ਤੁਹਾਡੀ ਸਪੋਰਟ ਦੀ ਲੋੜ ਆ ਬਾਈ, ਜਿੰਨਾ ਤੁਸੀਂ ਵਧੀਆ ਰਿਐਕਸ਼ਨ ਦਵੋਗੇ ਉਨਾ ਹੀ ਸਾਡਾ ਹੌਸਲਾ ਵਧੂਗਾ।
ਹਾਂਜੀ,
ਤੇ ਬਾਕੀ ਖਿੱਚੀ ਰੱਖੋ ਬਈ ਕੰਮ, ਦੱਬੀ ਰੱਖੋ।
ਅਸੀਂ ਤੁਹਾਡੇ ਨਾਲ ਆ। ਕੋਈ ਵੀ ਤੁਹਾਨੂੰ ਹੈਲਪ ਦੀ ਲੋੜ ਆ, ਕਿਵੇਂ ਵੀ ਆ, ਸਾਡੇ ਨਾਲ ਤੁਸੀਂ ਕੰਟੈਕਟ ਕਰ ਲਓ। ਮਹਿਲ ਕਲਾਂ ਗਰਾਊਂਡ ਦੇ ਵਿੱਚ ਸਾਢੇ ਪੰਜ ਤੋਂ ਸੱਤ ਵਜੇ ਅਸੀਂ ਮਿਲਦੇ ਹਾਂ। ਸੁੱਖ ਵੀ ਉੱਥੇ ਆਉਂਦਾ ਗਾ। ਸੁੱਖ ਦੀ I D 'ਤੇ ਤੁਸੀਂ ਉਹਨਾਂ ਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਕੁਛ ਵੀ ਤੁਸੀਂ ਸਿੱਖਣਾ, ਕੋਈ ਐਕਸਰਸਾਈਜ਼ ਸਿੱਖਣੀ ਹੈ ਨਾ, ਕਿੰਨਾ ਵੀ ਅਸੀਂ ਕਰ ਸਕੇ ਜ਼ਰੂਰ ਤੁਹਾਡੀ ਹੈਲਪ ਕਰਾਂਗੇ। ਜੇ ਤੁਹਾਨੂੰ ਮੈਸੇਜ ਕਰਦੇ ਹੋ ਅੱਜ ਨਹੀਂ ਤਾਂ ਕੱਲ੍ਹ ਨੂੰ ਤੁਹਾਡਾ ਰਿਪਲਾਈ ਹੋਊਗਾ ਜਾਂ ਉਹਦੀ ਹੋਊਗਾ, ਤੁਹਾਨੂੰ ਰਿਪਲਾਈ ਆਊਗਾ ਹੀ ਆਊਗਾ।
ਹਾਂ ਦਾ ਨਾਰਾ ਹੋਊਗਾ
ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ।
ਗੁਰਦੁਆਰਾ ਹਾਂ ਦਾ ਨਾਰਾ ਸਾਹਿਬ।
ਉਹਨਾਂ ਦੇ ਨਾਂ ਤੇ ਬਣਾਇਆ ਹੋਇਆ ਜਿਹਨਾਂ ਨੇ।
ਇਹ ਗੁਰਦੁਆਰਾ ਸਾਹਿਬ ਮਲੇਰਕੋਟਲੇ 'ਚ ਹੀ ਹੈ ਨਾ?
ਇਹ ਇਤਿਹਾਸਕ ਗੁਰਦੁਆਰਾ ਹੈਗਾ ਇਹ, ਜਿਨ੍ਹਾਂ ਨੇ
ਬਹੁਤ ਇਤਿਹਾਸਕ ਗੁਰਦੁਆਰਾ ਬਾਈ।
ਆਹ ਦੇ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਸਾਹਿਬ ਹਾਂ ਦਾ ਨਾਰਾ ਮਲੇਰਕੋਟਲਾ।
ਹਾਂ।
ਠੀਕ ਹੈ ਜੀ, ਪਰ ਆਪਾਂ ਜਾਣਾ ਸਿੱਧਾ ਤੇ ਬਾਕੀ ਹੁਣ ਤੁਹਾਨੂੰ ਮਿਲਦੇ ਆ ਸਫਰਾਂ ਤੇ।
ਸਿੱਧਾ ਹੀ ਜਾਣਾ।
Thank you ਸਾਰਿਆਂ ਦਾ।